ਸਭ ਤੋਂ ਪਹਿਲਾਂ ਸੋਨਾਲੀਕਾ 750 22 ਮਾਡਲ 5.5 ਲੱਖ ਲੋਨ ਹੋ ਜੂਗਾ।
ਹਾਂਜੀ,
ਪਿਛਲੇ ਟਾਇਰ ਨਾਲ ਦੇ ਆ, ਮੂਹਰਲੇ ਮੈਂ ਕੱਲ ਚੇਂਜ ਕਰਤੇ। ਇਹ 21 ਮਾਡਲ ਆ, ਚਾਰੇ ਟਾਇਰ ਨਾਲ ਦੇ ਆ, ਬਿੱਲ ਘਟਾ ਕੇ ਦੇਊਂਗਾ ਬਾਈ।
ਠੀਕ ਹੈ ਜੀ। ਇੱਕ ਮਿੰਟ ਖੜੀ।
ਸਟਲ ਗੇਅਰ ਵਾਲਾ ਵੀ, ਇਹ ਵੀ ਸਟਲ ਗੇਅਰ ਆ ਬਾਈ, 3 ਸਪੀਡ ਆ, ਚਾਰੇ ਟਾਇਰ ਬਿਲਕੁਲ ਤਾਜ਼ੇ ਪਾਤੇ ਮੈਂ। 3630 ਬਾਈ 2014 ਮਾਡਲ ਆ, 50 HP ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਾ, ਚਾਰੇ ਟਾਇਰ ਨਾਲ ਦੇ ਆ, ਨਵੇਂ ਆ ਵੀਰੇ।
ਸੁਪਰ। ਹਾਂਜੀ,
ਟਾਇਰ ਬਾਈ ਹੈਗਾ 85 90 ਪੈਸੇ, ਤੇ ਬਾਹਰੋਂ ਦਾ ਦੇਖ ਲਿਆ ਤੇ ਅੰਦਰੋਂ ਵੀ ਦੇਖ ਕੋਕਾ ਪੀਸ।
85 90 ਪੈਸੇ। ਠੀਕ ਹੈ ਜੀ।
55 HP ਆ, ਟਰਬੋ ਵਾਲਾ, 22 ਮਾਡਲ ਆ, 4.5 ਲੱਖ ਦਾ ਲੋਨ ਹੋ ਜੂਗਾ।
ਠੀਕ ਹੈ, MM। ਠੀਕ ਹੈ ਜੀ।
ਮੂਹਰਲੇ ਨਵੇਂ ਟਾਇਰ ਆ, ਪਿਛਲੇ ਹੈਗੇ 75 80 ਪੈਸੇ ਟਾਇਰ ਆ। ਠੀਕ ਆ ਗੱਲ, 60 HP ਆ ਬਾਈ, ਟੌਪ ਮਾਡਲ ਟਰੈਕਟਰ ਆ ਵੀਰੇ, 60 HP ਦੇ ਵਿੱਚ 22 ਮਾਡਲ ਆ, 21 ਦੀ RC ਆ, ਫਾਈਬਰ ਛਤਰੀ ਲੱਗੀ ਆ, 2022 ਮਾਡਲ ਆ, ਚਾਰੇ ਟਾਇਰ ਨਾਲ ਦੇ ਵੀਰੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ 22 ਮਾਡਲ ਆ, 53 ਦੇਖ ਲਓ ਵੀਰੇ ਚਲਾ ਕੇ, ਕੋਈ ਗੱਲ ਨਹੀਂ। 53 HP ਆ ਬਾਈ, ਚਾਰੇ ਟਾਇਰ ਨਾਲ ਦੇ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਸਾਈਡ ਕਲੱਚ ਆ।
ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਤਲਵੰਡੀ ਸਾਬੋ ਟਰੈਕਟਰ ਮੰਡੀ, ਜਿੱਥੇ ਦੁਬਾਰਾ ਫੇਰ ਆਪਣੇ ਕੋਲੇ ਬਾਈ ਸ਼ਰਮਾ ਹੈ। ਕਰਦੇ ਆ ਗੱਲ ਵੀ ਕਿੰਨੇ ਟਰੈਕਟਰ ਨਵੇਂ ਆ ਗਏ, ਕਿੰਨੇ ਪੁਰਾਣੇ ਨੇ। ਸਤਿ ਸ੍ਰੀ ਅਕਾਲ ਬਾਈ ਸ਼ਰਮੇ।
ਸਤਿ ਸ਼੍ਰੀ ਅਕਾਲ, ਬਹੁਤ ਵਧੀਆ, ਕੀ ਹਾਲ ਆ ਬਾਈ?
ਹੋਰ ਠੀਕ ਹੈ ਸ਼ਰਮੇ? ਵਧੀਆ।
ਹੋਰ ਭਰਾ?
ਕੁਛ ਵੇਖਿਆ ਮੇਰੀ ਵੀਡੀਓ ਤੇ?
ਉਹ ਤਾਂ ਸਾਡੇ ਕਰਮ ਆ ਯਾਰ, ਵਿਕਣਾ ਵਿਕੇ ਇੱਕ ਦੋ ਵਿਕੇ ਆ।
ਨਹੀਂ, ਇੱਕ ਦੋ ਵੇਖਿਆ।
ਹਾਂ
ਬਹੁਤ ਬਹੁਤ ਧੰਨਵਾਦ ਬਾਈ ਯਾਰ, ਇੱਕ ਦੋ ਵੇਖ ਗਏ ਨਿਮਾਣੇ ਜੀ ਦੀ ਵੀਡੀਓ ਤੇ।
ਹਾਂ, ਵਿਕੇ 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 ਆ।
ਹਾਂ, ਤੇ
ਧੰਨਵਾਦ ਤੇਰਾ। ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ। ਤੇ ਜਾਇਜ਼ ਜਿਹਾ ਰੇਟ ਦੱਸਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ,
ਇੱਥੋਂ ਇੱਕ ਵਾਰੀ ਕੈਮਰਾ ਘੁਮਾ ਦੇ ਸਾਰੇ ਤੇਰੇ ਯਾਰ ਦੇ,
ਠੀਕ ਹੈ ਜੀ। ਲਓ ਵੀ ਇੰਨੇ ਖੜੇ ਆ।
ਸਾਰੇ ਤੇਰੇ ਯਾਰ ਦੇ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਸੋਨਾਲੀਕਾ 750 22 ਮਾਡਲ 5.5 ਲੱਖ ਲੋਨ ਹੋ ਜੂਗਾ।
ਹਾਂਜੀ,
ਪਿਛਲੇ ਟਾਇਰ ਨਾਲ ਦੇ ਆ, ਮੂਹਰਲੇ ਮੈਂ ਕੱਲ ਚੇਂਜ ਕਰਤੇ।
ਠੀਕ ਹੈ ਜੀ।
ਚਾਰੇ ਪੋਲੋ ਦੇ ਆ, ਕੋਈ ਦੇਸੀ ਕੰਪਨੀ ਨਹੀਂ। ਜੇ ਕਿਤੇ ਪਾਸੇ ਕਲਮ ਲੱਗੀ ਹੋਈ ਨਾ ਟਰੈਕਟਰ ਦੇ, ਦੇਣਦਾਰ ਆ।
ਹਾਂਜੀ,
ਡਬਲ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ।
ਠੀਕ ਹੈ ਜੀ।
ਠੀਕ ਆ ਗੱਲ ਵੀਰੇ, ਰੁਪਈਏ ਦਾ ਰੁਪਈਆ ਟਰੈਕਟਰ ਆ ਵੀਰੇ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਹਾਂਜੀ, ਠੀਕ
ਸਟਲ ਗੇਅਰ ਆ, 3 ਸਪੀਡ ਆ, 6 ਲੱਖ ਤੋਂ ਪਲੱਸ ਵਿਕਦੇ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਆਪਾਂ ਦੇਵਾਂਗੇ 5.75 ਲੱਖ ਰੁਪਈਏ ਦਾ।
5.75 ਲੱਖ ਦਾ।
ਹਾਂ, ਇੱਕੋ ਹੀ ਰੇਟ ਬੋਲੂਗਾ, 5,75,000 ਦਾ, 5.5 ਲੱਖ ਦਾ ਲੋਨ ਹੋ ਜਾਊਗਾ।
ਠੀਕ ਠੀਕ ਹੈ। 5 ਲੱਖ, 5.75 ਦਾ ਇਹ ਸੋਨਾਲੀਕਾ ਮਿੱਤਰੋ ਬਣੂਗਾ।
ਹਾਂ, 5.5 ਲੱਖ ਦਾ ਲੋਨ ਹੋ ਜਾਊ।
ਮੂਹਰੇ ਫੇਰ ਸੋਨਾਲੀਕਾ ਆ ਗਿਆ।
ਇਹ 21 ਮਾਡਲ ਆ, ਚਾਰੇ ਟਾਇਰ ਨਾਲ ਦੇ ਆ, ਬਿੱਲ ਘਟਾ ਕੇ ਦੇਊਂਗਾ ਬਾਈ।
ਠੀਕ ਹੈ ਜੀ। ਇੱਕ ਮਿੰਟ ਖੜੀ।
ਸਟਲ ਗੇਅਰ ਵਾਲਾ ਵੀ, ਇਹ ਵੀ ਸਟਲ ਗੇਅਰ ਆ ਬਾਈ, 3 ਸਪੀਡ ਆ, ਚਾਰੇ ਟਾਇਰ ਬਿਲਕੁਲ ਤਾਜ਼ੇ ਪਾਤੇ ਮੈਂ।
ਠੀਕ ਹੈ ਜੀ।
ਬਿੱਲ ਘਟਾ ਕੇ ਦੇਊਂ ਜਿਹੜਾ ਬਾਈ ਟਰੈਕਟਰ ਲਊਗਾ। ਸਟਲ ਗੇਅਰ 3 ਸਪੀਡ ਹੈ, ਕੋਕਾ ਵੀ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਛਤਰੀ ਸਭ ਕੁਝ ਓਰੀਜਨਲ ਮਿਲੂ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤੇ 5 ਲੱਖ ਰੁਪਏ ਲੋਨ ਹੋ ਜੂ, ਪੁਰਾਣਾ ਕੱਟਿਆ ਜਾਊ, ਉਨੇ ਕੁ ਦਾ ਕੱਟਾਂਗੇ ਜਿੰਨੇ ਕੁ ਦਾ ਹੋਊਗਾ।
ਠੀਕ ਹੈ ਜੀ।
ਠੀਕ ਆ, ਜਿੰਨੇ ਰੇਟ ਲਿਖਿਆ ਇੰਨੇ ਇੰਨੇ ਦੇ ਵਿਕੀ ਜਾਂਦੇ ਆ।
ਠੀਕ ਹੈ ਜੀ।
ਇੱਕੋ ਰੇਟ ਬੋਲੂਗਾ 5.5 ਲੱਖ ਰੁਪਏ, 5 ਲੱਖ ਦਾ ਲੋਨ ਹੋਊਗਾ।
5.5 ਲੱਖ। ਠੀਕ ਹੈ ਜੀ। ਮੂਹਰੇ ਆ ਗਿਆ 3730 ਸੁਪਰ।
3630 ਬਾਈ 2014 ਮਾਡਲ ਆ, 50 HP ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਾ, ਚਾਰੇ ਟਾਇਰ ਨਾਲ ਦੇ ਆ, ਨਵੇਂ ਆ ਵੀਰੇ, ਬਿਲਕੁਲ ਨਵੇਂ ਆ ਵੀਰੇ।
ਹਾਂਜੀ, ਠੀਕ ਹੈ ਜੀ। ਠੀਕ ਹੈ।
ਰੇਟ ਉਹਦੇ ਮੈਂ ਕੋਈ ਦੇ ਕੇ ਦਿਖਾਵੇ।
ਠੀਕ ਹੈ ਜੀ।
ਠੀਕ ਆ, ਇਹ ਟਰੈਕਟਰ ਦੇ ਦਾਂਗੇ 4 ਲੱਖ ਤੇ 40,000 ਦਾ।
ਹਾਂਜੀ, ਹਾਂਜੀ।
ਮੌਕੇ ਤੇ ਮਾਨ ਸਨਮਾਨ, ਮੌਕੇ ਮਾਨ ਸਨਮਾਨ ਹੋਰ ਕਰ ਦਾਂਗੇ।
4,40,000 ਦਾ ਮਾਨ ਸਰਵਾਰ ਹੋ ਜੂ। ਠੀਕ ਹੈ।
ਆਹ ਟਰੈਕਟਰ ਬਾਈ ਕੋਕਾ ਪੀ ਟਰੈਕਟਰ ਆ, 55 HP ਦੇ ਵਿੱਚ ਆ।
ਹਾਂਜੀ। ਠੀਕ ਹੈ ਜੀ।
ਤੈਨੂੰ ਇੱਕ ਗੱਲ ਦੱਸ ਦੇਣਾ ਬਾਈ, ਇਹ ਟਰੈਕਟਰ ਥੋੜੇ ਜਿਹੇ ਪੀਸ ਹੀ ਆਏ ਸੀ।
ਹਾਂਜੀ। ਠੀਕ ਹੈ ਜੀ।
ਕਿਉਂ?
ਹਾਂਜੀ।
ਪਹਿਲਾਂ ਤਾਂ ਇੱਥੇ ਮਾਰ, ਸਾਈਡ ਕਲੱਚ ਹੈ ਵੀਰੇ ਇਹ, ਇੱਥੇ ਮਾਰ ਗੇਅਰ ਤੇ ਸਾਰੇ ਤੇ ਬਾਈ ਐਡੀਸ਼ਨਲ ਤੇ ਗੇਅਰ ਹੁੰਦਾ ਜਿਹੜਾ, ਉਹ ਗੇਅਰ ਆ ਬਾਈ, ਜੂਜੀ ਗੇਅਰ ਆ ਇਹ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਹਾਈ ਸਪੀਡ ਟਰੈਕਟਰ ਹੁੰਦਾ। ਇੱਧਰ ਲਿਆ ਵੀਰੇ ਹੁਣ।
ਠੀਕ ਹੈ ਜੀ।
ਟਾਇਰ ਬਾਈ ਹੈਗਾ 85 90 ਪੈਸੇ, ਤੇ ਬਾਹਰੋਂ ਦਾ ਦੇਖ ਲਿਆ ਤੇ ਅੰਦਰੋਂ ਵੀ ਦੇਖ ਕੋਕਾ ਪੀਸ।
85 90 ਪੈਸੇ। ਠੀਕ ਹੈ ਜੀ।
55 HP ਆ, ਟਰਬੋ ਵਾਲਾ, ਠੀਕ ਹੈ ਗੱਲ ਵੀਰੇ।
ਠੀਕ ਹੈ ਜੀ। ਹਾਂਜੀ।
ਚਲਾ ਕੇ ਬਾਹ ਕੇ ਤਸੱਲੀ ਕਰ ਲਿਓ ਇਹ ਟਰੈਕਟਰ ਦੀ ਤਾਂ ਬਾਈ।
ਠੀਕ ਹੈ ਜੀ।
12 ਮਾਡਲ ਆ, 495 ਡਿਮਾਂਡ ਆ, ਟਰੈਕਟਰ ਦੂੰਗਾ 4,60,000 ਦਾ।
4,60,000 ਦਾ।
ਮੌਕੇ ਤੇ ਮਾਨ ਸਨਮਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ। ਮੂਹਰੇ MM ਆ ਗਿਆ।
ਆ ਆ ਗਿਆ ਵੱਡੇ ਵੱਡੇ ਭਾਈ ਦਾ ਟਰੈਕਟਰ ਜੀ, 22 ਮਾਡਲ ਆ, 4.5 ਲੱਖ ਦਾ ਲੋਨ ਹੋ ਜੂਗਾ।
ਠੀਕ ਹੈ, MM। ਠੀਕ ਹੈ ਜੀ।
ਮੂਹਰਲੇ ਨਵੇਂ ਟਾਇਰ ਆ, ਪਿਛਲੇ ਹੈਗੇ 75 80 ਪੈਸੇ ਟਾਇਰ ਆ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਸਾਰਾ ਓਰੀਜਨਲ ਆ।
ਠੀਕ ਹੈ ਜੀ।
4,70,000 ਲਿਖੀ ਬੈਠੇ, 4.5 ਲੱਖ ਦਾ।
4.5 ਲੱਖ ਦਾ ਮਿੱਤਰੋ ਬਣੂਗਾ ਟਰੈਕਟਰ, ਦੇਖ ਸਕਦੇ ਹੋ, ਚੰਗਾ ਟਰੈਕਟਰ। ਮੂਹਰੇ 60 55 ਬਾਈ।
60 55 ਬਿਲਕੁਲ ਤਾਜ਼ੇ ਟਾਇਰ ਆ ਬਾਈ। ਜਿਹੜਾ ਬਾਈ ਲਊਗਾ ਬਿੱਲ ਘਟਾ ਕੇ ਦਊਂਗਾ, ਰੁਪਈਏ ਦਾ ਰੁਪਈਆ ਟਰੈਕਟਰ ਆ।
ਠੀਕ ਹੈ ਜੀ।
ਠੀਕ ਆ ਗੱਲ, 60 HP ਆ ਬਾਈ, ਟੌਪ ਮਾਡਲ ਟਰੈਕਟਰ ਆ ਵੀਰੇ, 60 HP ਦੇ ਵਿੱਚ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
22 ਮਾਡਲ ਆ, 21 ਦੀ RC ਆ, ਫਾਈਬਰ ਛਤਰੀ ਲੱਗੀ ਆ।
ਹਾਂਜੀ।
6,95,000 ਆ, ਇੰਨੇ ਇੰਨੇ ਦਾ ਵਿਕੀ ਜਾਂਦੇ ਆ। ਇਹ ਟਰੈਕਟਰ ਤੋਂ 6.5 ਲੱਖ ਰੁਪਏ ਦਾ।
ਠੀਕ ਹੈ ਜੀ। 6.5 ਲੱਖ ਦਾ ਬਣੂ ਮਿੱਤਰੋ ਟਰੈਕਟਰ, ਚੰਗਾ ਟਰੈਕਟਰ ਦੇਖ ਸਕਦੇ ਹੋ।
ਹਾਂਜੀ,
ਮੂਹਰੇ ਫੇਰ ਆ ਗਿਆ 60।
ਇਹਨੂੰ ਫੇਰ ਦਿਖਾਵਾਂ, ਇੱਕ ਮਿੰਟ, ਬਾਈ ਨੇ ਚਲਾ ਕੇ ਦੇਖਣਾ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ 25 ਦਾ ਬਾਈ, ਸਾਰਾ ਓਰੀਜਨਲ ਆ, ਚਾਰੇ ਟਾਇਰ ਬਿਲਕੁਲ ਤਾਜ਼ੇ ਆ ਬਾਈ ਇਹਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਤਾਂ ਬਾਈ ਚਾਰੇ ਪਾਸੋਂ ਦਿਖਾ, ਇਹਨੂੰ ਪਿੱਛੋਂ ਵੀ। ਬਹਿ ਜਾ ਵੀਰੇ, ਬਹਿ ਜਾ, ਬਹਿ ਜਾ, ਕੋਈ ਚੱਕਰ ਨਹੀਂ ਯਾਰ।
ਠੀਕ ਹੈ ਜੀ।
ਠੀਕ ਹੈ ਗੱਲ, ਸੀਟ ਇਹਦੀ ਤੇ ਇੱਕ ਮਿੰਟ ਬਾਈ, ਮਾੜਾ ਐ ਐ ਐ ਐ ਹੋ ਜਾ।
ਹਾਂਜੀ।
ਆ ਦੇਖ, ਸੀਟ ਤੇ ਵੀ ਆ ਨਾ, ਨਾਲ ਦੀ ਸੀਟ ਤੇ ਮੈਸੀ ਦਾ ਮਾਰਕਾ ਪਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਪਾਸੋਂ ਗਲਿਆ ਹੋਇਆ ਨਾ ਟਰੈਕਟਰ ਤੇ ਆਪਾਂ ਦੇਣਦਾਰ ਆ ਬਾਈ।
ਹਾਂਜੀ। ਠੀਕ ਹੈ ਜੀ।
2001 ਮਾਡਲ ਆ, ਬਠਿੰਡੇ ਦਾ ਨੰਬਰ ਹੈ ਵੀਰੇ, PV 03
ਹਾਂ ਹਾਂਜੀ। ਹਾਂਜੀ।
H 8381 ਨੰਬਰ ਹੈ ਟਰੈਕਟਰ ਦਾ।
ਠੀਕ ਹੈ ਜੀ। ਹਾਂਜੀ।
ਤੇ 1,85,000 ਡਿਮਾਂਡ ਆ, ਟਰੈਕਟਰ ਦੇਵਾਂ ਇੱਕੋ ਰੇਟ, ਜੈਸੀ ਜਾਂ ਨੋ, 1,60,000 ਦਾ, 60,000 ਦਾ, ਠੀਕ ਹੈ।
ਹਾਂਜੀ। 1,60,000 ਦਾ। ਠੀਕ ਹੈ ਜੀ।
ਉਦੋਂ ਬਾਅਦ ਦੇ ਵਿੱਚ ਹੈਗਾ 60, 2022 ਮਾਡਲ ਆ, ਚਾਰੇ ਟਾਇਰ ਨਾਲ ਦੇ ਵੀਰੇ, ਕੋਕਾ ਵੀ ਟਰੈਕਟਰ ਆ ਬਾਈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਤੈਨੂੰ ਮੈਂ ਹੋਰ ਗੱਲ ਦੱਸਦਾ, ਇੱਧਰ ਲਿਆ ਇਹਨੂੰ, ਇੱਥੇ ਮਾਰ।
ਹਾਂ। ਹਾਂਜੀ।
ਇਹ ਬਾਈ ਫਾਰਮ ਟਰੈਕ ਦੀ ਸੀਰੀਅਲ ਹੁੰਦੀ ਹੈ ਇਹ।
ਠੀਕ ਹੈ ਜੀ।
ਇਹ ਬਾਈ 90% ਸ਼ਾਇਦ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ ਨਾ ਪਤਾ ਹੋਵੇ, ਜਿਹੜੀ F serial ਹੁੰਦੀ ਹੈ ਨਾ, F31 tractor ਹੁੰਦਾ, ਇਹ ਫੁੱਲ 55 HP ਹੁੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਫਾਰਮ 60 ਕੰਪਨੀ ਦਾ ਕੋਈ ਵੀ ਟਰੈਕਟਰ ਫੁੱਲ 55 HP ਨਹੀਂ ਹੈਗਾ, ਸਾਰੇ 55 HP category ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ 49 HP, PTO power ਹੁੰਦੀ ਹੈ, ਬਾਕੀਆਂ ਦੀ 39 HP ਹੁੰਦੀ ਹੈ।
ਹਾਂਜੀ।
ਠੀਕ ਹੈ ਗੱਲ ਬਾਈ, 16 ਵਾਲੇ ਟਾਇਰਾਂ 'ਚ ਬਿਲਕੁਲ ਨਵਾਂ, 740 ਘੰਟੇ ਚੱਲਿਆ।
ਹਾਂਜੀ।
22 ਮਾਡਲ ਆ, 7,35,000 ਆ ਰੇਟ ਲਿਖਿਆ, ਪੂਰੇ 7 ਲੱਖ ਦਾ ਟਰੈਕਟਰ ਇਹ ਦੇਵਾਂਗੇ ਵੀਰੇ।
7 ਲੱਖ ਦਾ ਬਣੂ ਮਿੱਤਰੋ।
ਠੀਕ ਹੈ ਗੱਲ।
ਹਾਂਜੀ।
ਉਸ ਤੋਂ ਬਾਅਦ ਹਾਲੈਂਡ, ਇਹ 22 ਮਾਡਲ ਆ, 53, ਦੇਖ ਲਓ ਵੀਰੇ ਚਲਾ ਕੇ, ਕੋਈ ਗੱਲ ਨਹੀਂ, 53 HP ਆ ਬਾਈ, ਚਾਰੇ ਟਾਇਰ ਨਾਲ ਦੇ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਸਾਈਡ ਕਲੱਚ ਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਠੀਕ ਆ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਚਾਬੀ ਲੱਗੀ ਹੋਈ ਤਾਂ ਦੇਣਦਾਰ ਆ ਬਾਈ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ, 6,95,000 ਡਿਮਾਂਡ ਆ ਬਾਈ, ਜਿੰਨੇ ਲਿਖਿਆ ਨਾ ਉਹਨੇ ਇਹਨਾਂ ਦੇ ਵਿਕਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਟਰੈਕਟਰ ਦੇਊਂਗਾ 6.5 ਲੱਖ ਰੁਪਏ ਦਾ, 6 ਲੱਖ, 6, 6.25 ਲੱਖ ਲੋਨ ਹੋ ਜੂ ਟਰੈਕਟਰ ਤੇ।
6.5 ਲੱਖ ਦਾ। ਠੀਕ ਹੈ ਜੀ। ਤੇ ਹਾਂਜੀ।
ਠੀਕ ਹੈ ਗੱਲ, ਕੋਈ ਵੀ ਟਰੈਕਟਰ ਲੈਣਾ ਹੋਵੇ ਯਾਰਾਂ ਨੂੰ ਕਰ ਲਿਓ ਫੋਨ, ਆਪਣੇ ਕੋਲੇ ਵਾਧੂ ਖੜੇ ਆ, ਜਾਇਜ਼ ਰੇਟ ਤੇ ਟਰੈਕਟਰ ਵੇਚਾਂਗੇ ਬਾਈ, 10,000 ਰੁਪਏ ਨਫੇ ਨਾਲ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ, ਇੰਨਾ ਤਾਂ ਬਣਦਾ ਵੀਰੇ।
ਠੀਕ ਹੈ ਜੀ।
ਠੀਕ ਹੈ ਗੱਲ, ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀਰੇ, ਲੈ ਨੋਟ ਕਰ ਲਿਓ। 6055 ਸੋਨਾਲੀਕਾ 50 21 ਮਾਡਲ ਤੇ ਇੱਕ ਮੇਰੇ ਕੋਲੇ 575 ਖੜਾ ਤੇ ਇੱਕ ਹਾਲੈਂਡ 14 ਮਾਡਲ। ਇਹ ਚਾਰ ਟਰੈਕਟਰ ਜਿਵੇਂ ਕਹੋਗੇ ਉਵੇਂ ਆਪਾਂ ਦੇ ਦਾਂਗੇ, ਜਿੰਨੇ ਕਿਤੇ ਪੈਂਦੇ ਆ ਉਨੇ ਦੇ ਦੇ ਦਾਂਗੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਆ ਕੇ ਮੇਰੇ ਕੋਲੇ ਘਰੇ ਆ ਕੇ ਲਿਖਤ ਦੇਖ ਲਿਓ, ਰੁਪਈਆ ਰੁਪਈਆ ਗਿਣਾ ਦੂ, ਜੇ ਯਕੀਨ ਆ ਟਰੈਕਟਰ ਦੇ ਦਾਂਗੇ ਹਿਸਾਬ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਇਹ ਚਾਰ ਤਾਂ ਦੇਣੇ ਹੀ ਦੇਣੇ ਆ ਬਾਈ।
ਠੀਕ ਹੈ ਜੀ।
ਠੀਕ ਹੈ ਗੱਲ, ਚਾਰ ਪੰਜ ਘਰੇ ਖੜੇ ਆ। ਜੇ ਵੀਡੀਓ ਲੱਗੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਬਾਈ। ਮੇਰਾ WhatsApp number 8872945145, calling number 9478845145। ਤੇ ਵੀਡੀਓ ਤਾਂ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਪੇਜ ਨੂੰ ਕਰ ਲਿਓ ਫੋਲੋ, SIKANDER MAAN। ਠੀਕ ਹੈ ਗੱਲ, ਤੇ ਬਹੁਤ ਬਹੁਤ ਮਿਹਰਬਾਨੀ। ਤੇ ਇੱਕ ਗੱਲ ਹੋਰ ਆ ਵੀਰੇ, ਤੇ ਅਗਲੀ ਮੰਡੀ ਤੇ ਜਾਂ ਘਰੇ ਸਾਡੇ ਤੇ ਸਿਕੰਦਰ ਭਾਲਦਾ ਵੀਰੇ, ਸ਼ਰਮਾ ਕਿੱਥੇ, ਸ਼ਰਮਾ ਕਿੱਥੇ, ਸ਼ਰਮਾ ਕਿੱਥੇ ਬਾਈ, ਨੇਰੀ ਲਿਆ ਦਿਓ, ਬੇਨਤੀ ਹੱਥ ਬੰਨ ਕੇ ਹੈਲਪ ਕਰੋ ਵਿਚਾਰੇ ਦੀ, ਕੁੜੀਆਂ ਕੱਲੀਆਂ ਕੁੜੀਆਂ, ਕੁੜੀਆਂ ਦਾ ਹੀ ਪਿਓ ਆ ਵਿਚਾਰਾ, ਮਿਹਨਤ ਕਰਦਾ ਵਿਚਾਰਾ ਸਾਰਾ ਦਿਨ ਨਾ।
ਠੀਕ ਹੈ ਜੀ। ਠੀਕ ਹੈ।
ਤੇ ਬੇਨਤੀ ਹੱਥ ਬੰਨ ਕੇ ਵੀਰੇ, ਤੇ ਇਹਦੀ ਵਿਚਾਰੇ ਹੈਲਪ ਕਰੋ ਤੇ ਵੀਡੀਓ ਦੀ ਨਾ ਧੂੜ ਕੱਢ ਦਿਓ ਬਾਈ, ਲਾਈਕ ਸ਼ੇਅਰ ਕਰਨ ਦੀ ਵੀਰੇ, ਕਿ ਕਮੈਂਟ ਵਧੀਆ ਵਧੀਆ ਕਰਿਓ ਵੀਰ ਬਣ ਕੇ, ਇੱਥੇ ਫਿਰ ਭਰਾ ਤੇ ਜਿੱਡਾ ਦਿਲ ਹੋ ਜਾਂਦਾ ਤੁਹਾਡੇ ਭਰਾ ਦਾ।
ਹਾਂਜੀ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਸ਼ੇਅਰ ਕਰ ਦਿਓ। ਅਗਲੀ ਵੀਡੀਓ ਨਾਲ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।